ਜੀ ਹਾਂ, ਅਲਟੀਮੇਟਮ ਖਤਮ ਹੋ ਚੁੱਕਿਆ ਹੈ ਔਰ ਕੀ ਹੁਣ ਅਫਸਰ ਜਿਹੜੇ ਨੇ ਆਪਣੇ ਕੰਮ ਤੇ ਪਰਤਣਗੇ, ਇਸ ਦਾ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਹੈ। ਹਾਲਾਂਕਿ ਬੈਠਕ ਜਿਹੜੀ ਹੈ ਉਹ ਚੱਲ ਰਹੀ ਹੈ, ਮੁੱਖ ਮੰਤਰੀ ਵੱਲੋਂ ਦਿੱਤੇ ਅਲਟੀਮੇਟਮ ਦਾ ਸਮਾਂ ਖਤਮ ਹੋ ਚੁੱਕਿਆ ਹੈ ਔਰ ਫਿਲਹਾਲ ਤੱਕ ਜਿਹੜੀ ਚੇਤਾਵਨੀ ਹੈ, ਜਿਹੜਾ ਅਲਟੀਮੇਟਮ ਹੈ ਸੀਐਮ ਦਾ, ਉਹ ਬੇਅਸਰ ਨਜ਼ਰ ਆ ਰਿਹਾ ਹੈ। ਹੁਣ ਤੱਕ ਕੰਮ ਤੇ ਜ਼ਿਆਦਾਤਰ ਥਾਵਾਂ ਤੇ ਅਫਸਰ ਨਹੀਂ ਪਰਤੇ ਨੇ। PTC NEWS ਦੇ ਪੱਤਰਕਾਰ ਵੱਖ-ਵੱਖ ਦਫ਼ਤਰਾਂ ਵਿੱਚ ਮੌਜੂਦ ਨੇ, ਤੁਹਾਨੂੰ ਅੱਡ-ਅੱਡ ਦਫ਼ਤਰਾਂ ਵਿੱਚ ਲੈ ਚੱਲਦੇ ਹਾਂ ਔਰ ਵੇਖਦੇ ਹਾਂ ਕਿ ਵਾਕਈ ਇਹ ਜਿਹੜੀ ਅਪੀਲ ਹੈ ਇਹ ਕਾਮਯਾਬ ਹੋਈ ਹੈ ਜਾਂ ਨਹੀਂ। ਅੰਮ੍ਰਿਤਸਰ ਤੋਂ ਮੇਰੇ ਨਾਲ ਮਨਿੰਦਰ ਮੋਂਗਾ ਨੇ, ਲੁਧਿਆਣਾ ਤੋਂ ਮੇਰੇ ਨਾਲ ਨਵੀਨ ਸ਼ਰਮਾ ਨੇ। ਫਿਲਹਾਲ ਅਪੀਲ, ਚੇਤਾਵਨੀ, ਅਲਟੀਮੇਟਮ, ਕਾਊਂਟਡਾਊਨ ਖਤਮ ਹੈ ਤੇ ਬੇਅਸਰ ਨਜ਼ਰ ਆ ਰਿਹਾ। ਮਨਿੰਦਰ ਮੋਂਗਾ, ਕੋਈ ਅਫਸਰਾਂ ਦੇ ਵਿੱਚ ਹਲਚਲ, ਕੋਈ ਤਾਲੇ ਖੁੱਲੇ ਨੇ ਹਾਲੇ ਤੱਕ ਜਾਂ ਨਹੀਂ, ਕਿਉਂਕਿ ਟਾਈਮ ਖਤਮ ਹੋ ਚੁੱਕਿਆ ਹੈ? ਮਨਿੰਦਰ
ਦੇਖੋ ਨਰਿੰਦਰ, ਮੁੱਖ ਮੰਤਰੀ ਦੀ ਧਮਕੀ ਦਾ ਕਿਤੇ ਕੋਈ ਅਸਰ ਨਜ਼ਰ ਨਹੀਂ ਆ ਰਿਹਾ। ਤਸਵੀਰਾਂ ਸਾਂਝੀਆਂ ਕਰ ਰਹੇ ਅੰਮ੍ਰਿਤਸਰ ਦੇ ਉਪ ਮੰਡਲ ਮੈਜਿਸਟ੍ਰੇਟ ਅੰਮ੍ਰਿਤਸਰ ਦੋ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਲੋਕਾਂ ਦੀ ਆਵਾਜਾਈ, ਲੋਕਾਂ ਦੀ ਆਮਦ ਜ਼ਰੂਰ ਸ਼ੁਰੂ ਹੋ ਚੁੱਕੀ ਹੈ। ਲੋਕਾਂ ਨੂੰ ਇਹ ਆਸ ਸੀ ਕਿ ਮੁੱਖ ਮੰਤਰੀ ਵੱਲੋਂ ਅਲਟੀਮੇਟਮ ਦਿੱਤਾ ਗਿਆ, ਦੋ ਵਜੇ ਤੱਕ ਡਿਊਟੀ ਤੇ ਪਰਤਣ ਦੀ ਚੇਤਾਵਨੀ ਦਿੱਤੀ ਗਈ ਹੈ ਔਰ ਸ਼ਾਇਦ ਉਸ ਦਾ ਅਸਰ ਹੋਊਗਾ ਤੇ ਅਧਿਕਾਰੀ ਆਪਣੇ ਕੰਮਾਂ ਕਾਰਾਂ ਤੇ ਆਪਣੇ ਦਫ਼ਤਰਾਂ 'ਚ ਪਰਤਣਗੇ। ਪਰ ਮੁੱਖ ਮੰਤਰੀ ਦੀ ਇਸ ਧਮਕੀ ਦਾ, ਮੁੱਖ ਮੰਤਰੀ ਦੇ ਇਸ ਅਲਟੀਮੇਟਮ ਦਾ ਕਿਤੇ ਵੀ ਕੋਈ ਅਸਰ ਨਜ਼ਰ ਨਹੀਂ ਆ ਰਿਹਾ। ਤਾਲੇ ਜਿਹੜੇ ਹੈ ਉਹ ਦਫ਼ਤਰਾਂ ਦੇ ਬਾਹਰ ਬਰਕਰਾਰ ਰਹੇ।
ਜੀ।
ਤੋਂ ਵੱਖ-ਵੱਖ ਦਫ਼ਤਰਾਂ 'ਚ ਇਹੀ ਇਹੀ ਹਾਲਾਤ ਜਿਹੜੇ ਹੈ ਉਹ ਨਜ਼ਰ ਆ ਰਹੇ ਨੇ। ਵੱਡੀ ਗਿਣਤੀ 'ਚ ਲੋਕ ਇੱਥੇ ਪਹੁੰਚ ਚੁੱਕੇ ਨੇ। ਲੋਕਾਂ ਨੂੰ ਜ਼ਰੂਰ ਆਸ ਸੀ ਕਿ ਸ਼ਾਇਦ ਜਿਸ ਤਰ੍ਹਾਂ ਦੇ ਨਾਲ ਮੁੱਖ ਮੰਤਰੀ ਵੱਲੋਂ ਉਹ ਚਿੱਠੀ ਜਨਤਕ ਵੀ ਕੀਤੀ ਗਈ ਸੀ, ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਕਿਉਂਕਿ ਲੋਕ ਪਰੇਸ਼ਾਨ ਸਨ। ਪੂਰੇ ਜ਼ਿਲ੍ਹੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਸਰਕਾਰੀ ਕੰਮਕਾਜ, ਦਫ਼ਤਰੀ ਕੰਮਕਾਜ ਪੂਰੀ ਤਰ੍ਹਾਂ ਦੇ ਨਾਲ ਠੱਪ ਹੈ ਔਰ ਦੇਖ ਸਕਦੇ ਹੋ ਦਫ਼ਤਰ ਸੁਨਸਾਨ ਨਜ਼ਰ ਆ ਰਹੇ ਨੇ। ਲੋਕ ਜ਼ਰੂਰ ਇਸ ਆਸ ਉਮੀਦ ਨਾਲ ਪਹੁੰਚ ਰਹੇ ਨੇ ਕਿ ਜਿਹੜੀ ਪਿਛਲੇ ਤਿੰਨ ਦਿਨਾਂ ਦੀ ਖੱਜਲ ਖੁਆਰੀ ਹੈ ਸ਼ਾਇਦ ਅੱਜ ਉਹ ਖਤਮ ਹੋਊਗੀ, ਸ਼ਾਇਦ ਉਹਨਾਂ ਦੇ ਕੰਮ ਅੱਜ ਹੋਣਗੇ, ਕਿਉਂਕਿ ਰੋਜ਼ਾਨਾ ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਪੰਜਾਹ ਤੱਕ ਰਜਿਸਟਰੀਆਂ ਦੀ ਅਪਾਇੰਟਮੈਂਟ ਹੁੰਦੀਆਂ ਨੇ। ਤੀਜੇ ਦਿਨ ਲਗਾਤਾਰ ਰਜਿਸਟਰੀਆਂ ਵੀ ਬੰਦ ਨੇ। ਇਸ ਤੋਂ ਇਲਾਵਾ ਟਰਾਂਸਪੋਰਟ ਅਧਿਕਾਰੀਆਂ ਦੇ ਦਫ਼ਤਰ ਦੀ ਗੱਲ ਕੀਤੀ ਜਾਵੇ ਤੇ ਲਾਇਸੈਂਸ ਤੇ ਜੋ ਗੱਡੀਆਂ ਦੀ ਆਰਸੀ ਬਣਨ ਦਾ ਕੰਮ ਹੈ ਉਹ ਵੀ ਪੂਰੀ ਤਰ੍ਹਾਂ ਨਾਲ ਠੱਪ ਹੈ। ਇਸ ਦੇ ਨਾਲ ਨਾਲ ਡੈਥ ਸਰਟੀਫਿਕੇਟ, ਮੈਰਿਜ ਸਰਟੀਫਿਕੇਟ, ਵੱਖ-ਵੱਖ ਦਫ਼ਤਰੀ ਕੰਮਾਂ ਲਈ ਆ ਰਹੇ ਲੋਕ ਜਿਹੜੇ ਹੈ ਉਹ ਖਾਲੀ ਹੱਥ ਪਰਤਣ ਦੇ ਲਈ, ਨਿਰਾਸ਼ ਹੋ ਕੇ ਪਰਤਣ ਦੇ ਲਈ ਮਜਬੂਰ ਨੇ। ਲੋਕਾਂ ਨੂੰ ਜ਼ਰੂਰ ਆਸ ਸੀ ਕਿ ਦੋ ਵਜੇ ਪੂਰੇ ਅਧਿਕਾਰੀ ਆਪਣੇ ਕੰਮਾਂ ਤੇ ਪਰਤਣਗੇ ਔਰ ਇੱਕੋ ਦਮ ਜਿਵੇਂ ਜਿਵੇਂ ਸੂਈ ਦੋ ਦੇ ਨੇੜੇ ਪਹੁੰਚ ਰਹੀ ਸੀ, ਲੋਕਾਂ ਦਾ ਵੱਡਾ ਇਕੱਠ ਜਿਹੜਾ ਉਹ ਇੱਥੇ ਪਹੁੰਚਣਾ ਸ਼ੁਰੂ ਹੋਇਆ। ਪਰ ਫਿਲਹਾਲ ਮੁੱਖ ਮੰਤਰੀ ਪੰਜਾਬ ਦੀ ਧਮਕੀ ਦਾ, ਮੁੱਖ ਮੰਤਰੀ ਪੰਜਾਬ ਦੇ ਇਸ ਅਲਟੀਮੇਟਮ ਦਾ ਅਧਿਕਾਰੀਆਂ ਤੇ ਕੋਈ ਅਸਰ ਨਜ਼ਰ ਨਹੀਂ ਆ ਰਿਹਾ। ਤੇ ਹੁਣ ਨਜ਼ਰਾਂ ਜ਼ਰੂਰ ਟਿਕੀਆਂ ਨੇ ਕਿ ਸਰਕਾਰ ਅਤੇ ਅਧਿਕਾਰੀਆਂ 'ਚ ਜਾਰੀ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਹੈ। ਪਰ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਆਪਣੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਅਧਿਕਾਰੀਆਂ ਦਾ ਇਹ ਫੈਸਲਾ ਹੈ, ਜੋ ਫੈਸਲਾ ਵੀ ਹੋਊਗਾ ਸਮੂਹਕ ਤੌਰ ਤੇ ਹੋਊਗਾ, ਪੂਰੇ ਪੰਜਾਬ ਦੇ ਵਿੱਚ ਹੋਊਗਾ, ਪਰ ਉਦੋਂ ਤੱਕ ਅਧਿਕਾਰੀ ਜਿਹੜਾ ਹੈ ਉਹ ਆਪਣੀ ਡਿਊਟੀਆਂ ਤੇ ਨਹੀਂ ਪਰਤਣਗੇ।
ਜੀ
ਔਰ ਸਾਡਾ ਉਹ ਜੇ ਸਾਡੀ ਜਿਹੜੀ ਉਹ ਸੂਚਨਾ ਸੀ, ਸਾਡੀ ਜਿਹੜੀ ਇਨਫੋਰਮੇਸ਼ਨ ਸੀ, ਉਹ ਸੱਚ ਸਾਬਤ ਹੋਈ। ਤਾਂ ਇਸ ਵੇਲੇ ਵੀ ਹਰਪ੍ਰੀਤ ਸਿੰਘ ਐਸਡੀਐਮ ਟੂ ਆਈਏਐਸ ਅਧਿਕਾਰੀ ਨੇ ਦਫ਼ਤਰ ਉਹਨਾਂ ਦਾ ਬਾਹਰੋਂ ਬੰਦ ਹੈ, ਵੇਟ ਜ਼ਰੂਰ ਕੀਤੀ ਜਾ ਰਹੀ ਹੈ ਇੱਥੇ ਲੋਕਾਂ ਵੱਲੋਂ ਕਿ ਸ਼ਾਇਦ।
ਜੀ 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 ਮੈਂ ਮੈਂ ਤੁਹਾਡੇ ਕੋਲ ਵਾਪਸ ਆਣਾ, ਮੈਂ ਮੈਂ ਵਾਪਸ ਆਉਂਗਾ ਮਨਿੰਦਰ, ਮੈਂ ਵਾਪਸ ਆਣਾ। ਦੋ ਪੰਜ ਦਾ ਤੁਸੀਂ ਟਾਈਮ ਵੀ ਵਿਖਾਇਆ ਤੇ ਉਹ ਅਲਟੀਮੇਟਮ ਜਿਹੜਾ ਸੀ ਉਸ ਦੇ ਕਾਊਂਟਡਾਊਨ ਬਾਰੇ ਵੀ ਦੱਸਿਆ ਕਿ ਉਹ ਕਾਊਂਟਡਾਊਨ ਖਤਮ ਹੋ ਚੁੱਕਿਆ ਹੈ। ਹੁਣ ਧਮਕੀ ਜਿਹੜੀ ਹੈ ਉਹ ਬੇਅਸਰ ਨਜ਼ਰ ਆ ਰਹੀ ਹੈ, ਅਲਟੀਮੇਟਮ ਬੇਅਸਰ ਫਿਲਹਾਲ ਤੱਕ ਨਜ਼ਰ ਆ ਰਿਹਾ ਹੈ। ਆਪਾਂ ਸਿੱਧਾ ਚੰਡੀਗੜ੍ਹ ਦਾ ਰੁਖ ਕਰਦੇ ਹਾਂ, ਜਿੱਥੇ ਪ੍ਰਿੰਸੀਪਲ ਸਕੱਤਰ ਜਿਹੜੇ ਨੇ ਮੁੱਖ ਮੰਤਰੀ, ਉਹਨਾਂ ਦੇ ਨਾਲ ਅਧਿਕਾਰੀਆਂ ਦੀ ਬੈਠਕ ਚੱਲ ਰਹੀ ਹੈ, ਕਿਉਂਕਿ ਅਸਲੀ ਜਿਹੜਾ ਰਿਜ਼ਲਟ ਹੈ ਉੱਥੋਂ ਹੀ ਨਿਕਲ ਕੇ ਆਉਣਾ ਹੈ। ਰਵਿੰਦਰ ਮੀਤ ਮੇਰੇ ਨਾਲ ਨੇ ਚੰਡੀਗੜ੍ਹ ਤੋਂ। ਰਵਿੰਦਰ, ਕੀ ਅਪਡੇਟ ਮਿਲ ਰਿਹਾ ਹੈ, ਅੰਦਰ ਕੀ ਚੱਲ ਰਿਹਾ ਹੈ? ਵਾਕਈ ਫਿਲਹਾਲ ਤੱਕ ਤਾਂ ਇਹ ਕਿਹਾ ਜਾਏ ਕਿ ਧਮਕੀ ਤੇ ਅਲਟੀਮੇਟਮ ਬੇਅਸਰ ਹੈ।
ਬਿਲਕੁਲ, ਦੇਖੋ, ਪਹਿਲਾਂ ਤਾਂ ਇੱਕ ਚੀਜ਼ ਮੈਂ ਸਪਸ਼ਟ ਕਰਦਾ ਕਿ ਜੋ ਮੀਟਿੰਗ ਪੀਸੀਐਸ ਅਧਿਕਾਰੀਆਂ ਦੀ ਚੱਲ ਰਹੀ ਆ, ਉਹ ਜੋ ਵੇਨੂ ਪ੍ਰਸਾਦ ਹੈਗੇ ਨੇ ਪ੍ਰਿੰਸੀਪਲ ਸੈਕਟਰੀ ਟੂ ਸੀਐਮ, ਉਹਨਾਂ ਨਾਲ ਅਤੇ ਰਵੀ ਭਗਤ, ਉਹਨਾਂ ਨਾਲ ਚੱਲ ਰਹੀ ਆ। ਤਾਂ ਛੇ ਮੈਂਬਰਾਂ ਦੀ ਮੀਟਿੰਗ ਜਿਹੜੀ ਅੰਦਰ ਚੱਲ ਰਹੀ ਆ, ਤਾਂ ਮਸਲੇ ਦੇ ਉੱਤੇ ਲਗਾਤਾਰ ਜਿਹੜਾ ਹੈਗਾ ਗੱਲਬਾਤ ਹੋ ਰਹੀ ਹੈ। ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਹਾਂ। ਮੀਡੀਆ ਦਾ ਵੱਡਾ ਜਮਾਵੜਾ ਜਿਹੜਾ ਹੈਗਾ ਇੱਥੇ ਲੱਗਿਆ ਹੋਇਆ। ਦੋ ਫਲੋਰ ਜਿਹੜਾ ਹੈਗਾ, ਇਹ ਦੋ ਫਲੋਰ ਦੀ ਤਸਵੀਰ ਹੈਗੀ ਆ। ਤਾਂ ਵੇਨੂ ਪ੍ਰਸਾਦ ਤੇ ਰਵੀ ਭਗਤ, ਉਹਨਾਂ ਦੇ ਨਾਲ ਮੀਟਿੰਗ ਚੱਲ ਰਹੀ ਹੈ ਤਮਾਮ ਪੀਸੀਐਸ ਅਧਿਕਾਰੀਆਂ ਦੇ ਇੱਕ ਪੈਨਲ ਦੀ, ਇੱਕ ਉਹਨਾਂ ਦੇ ਕੋਆਰਡੀਨੇਸ਼ਨ ਕਮੇਟੀ ਦੀ। ਤਾਂ ਇਹ ਤਸਵੀਰ ਹੈਗੀ ਨਾ, ਛੇ ਜਿਹੜੇ ਹੈਗੇ ਮੈਂਬਰ ਇਸ ਕਮੇਟੀ ਦੇ ਪਿਛਲੇ ਪੰਦਰਾਂ ਵੀਹ ਮਿੰਟ ਤੋਂ ਲਗਾਤਾਰ ਗੱਲਬਾਤ ਕਰ ਰਹੇ ਨੇ। ਗੱਲਬਾਤ ਲਗਾਤਾਰ ਚੱਲ ਰਹੀ ਹੈ, ਚਰਚਾ ਚੱਲ ਰਹੀ ਹੈ, ਆਪਣੀਆਂ ਮੰਗਾਂ ਦੇ ਉੱਤੇ ਸਰਕਾਰ ਦੇ ਨਾਲ ਡਿਸਕਸ਼ਨ ਚੱਲ ਰਿਹਾ, ਅਫਸਰਾਂ ਦੇ ਨਾਲ ਡਿਸਕਸ਼ਨ ਚੱਲ ਰਿਹਾ। ਤੇ ਸਰ ਉਹ ਅਫਸਰ ਅੱਗੋਂ ਕੀ ਕਹਿੰਦੇ ਨੇ, ਇਹ ਦੇਖਣ ਵਾਲੀ ਗੱਲ ਹੋਏਗੀ ਕਿ ਸਹਿਮਤੀ ਬਣਦੀ ਆ ਜਾਂ ਨਹੀਂ ਬਣਦੀ, ਜਾਂ ਫਿਰ ਕੋਈ ਹੋਰ ਵਿੱਚ ਦਾ ਰਸਤਾ ਲੱਭਿਆ ਜਾਂਦਾ ਜਾਂ ਨਹੀਂ ਲੱਭਿਆ ਜਾਂਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਹਾਲ ਫਿਲਹਾਲ ਮੀਟਿੰਗ ਚੱਲ ਰਹੀ ਹੈ ਤੇ ਮੀਟਿੰਗ ਵੇਨੂ ਪ੍ਰਸਾਦ ਆਈਏਐਸ ਅਧਿਕਾਰੀ ਅਤੇ ਰਵੀ ਭਗਤ, ਜੋ ਕਿ ਆਈਏਐਸ ਅਧਿਕਾਰੀ ਨੇ, ਪ੍ਰਿੰਸੀਪਲ ਸੈਕਟਰੀ ਟੂ ਸੀਐਮ, ਉਹਨਾਂ ਨਾਲ ਇਹ ਮੀਟਿੰਗ ਚੱਲ ਰਹੀ ਹੈ। ਤਾਂ ਕੁਛ ਹੀ ਦੇਰ ਦੇ ਵਿੱਚ ਸਪਸ਼ਟ ਹੋ ਜਾਏਗਾ ਕਿ ਆਖਿਰਕਾਰ ਜੋ ਪੀਸੀਐਸ ਅਧਿਕਾਰੀ ਹੈਗੇ ਨੇ ਉਹ ਵਾਪਸ ਕੰਮ ਤੇ ਪਰਤਣਗੇ ਜਾਂ ਨਹੀਂ ਪਰਤਣਗੇ, ਜਾਂ ਉਹਨਾਂ ਦਾ ਸਰਕਾਰ ਨਾਲ ਕੋਈ ਰਾਬਤਾ ਕਾਇਮ ਕਰਕੇ ਕੋਈ ਵਿੱਚ ਦਾ ਰਸਤਾ ਕੱਢਿਆ ਜਾਂਦਾ ਹੈ, ਨਹੀਂ ਕੱਢਿਆ ਜਾਂਦਾ। ਲੇਕਿਨ ਹਾਲ ਫਿਲਹਾਲ ਇੱਕ ਬੜਾ ਵੱਡਾ ਸਸਪੈਂਸ ਜ਼ਰੂਰ ਬਰਕਰਾਰ ਹੈਗਾ ਇਸ ਪੂਰੇ ਮਸਲੇ ਤੋਂ। ਪਿਛਲੇ ਤਿੰਨ ਦਿਨਾਂ ਤੋਂ, ਅੱਜ ਤੀਸਰਾ ਦਿਨ ਹੈਗਾ, ਲਗਾਤਾਰ ਜਿਹੜੀ ਹੜਤਾਲ, ਸਮੂਹਿਕ ਹੜਤਾਲ, ਸਮੂਹਿਕ ਛੁੱਟੀ ਚੱਲ ਰਹੀ ਆ, ਤੀਸਰਾ ਦਿਨ ਹੈਗਾ ਅੱਜ। ਤੇ ਪੰਜ ਦਿਨਾਂ ਦਾ ਪੂਰੀ ਕਾਲ ਸੀਗੀ, ਪੰਜ ਦਿਨਾਂ ਦੀ ਛੁੱਟੀ ਤੇ ਹੈਗੇ ਨੇ, ਸਮੂਹਿਕ ਛੁੱਟੀ ਤੇ ਨੇ ਤਮਾਮ ਪੀਸੀਐਸ ਅਧਿਕਾਰੀ। ਸਿਰਫ ਪੀਸੀਐਸ ਅਧਿਕਾਰੀ ਹੀ ਨਹੀਂ ਬਲਕਿ ਰੈਵਨਿਊ ਡਿਪਾਰਟਮੈਂਟ ਦੇ ਬਹੁਤ ਸਾਰੇ ਅਫਸਰ, ਡੀਸੀ ਦਫ਼ਤਰ ਦੇ ਵਿੱਚ ਤਮਾਮ ਕਰਮਚਾਰੀ ਜਾਂ ਫਿਰ ਹੋਰ ਬਹੁਤ ਸਾਰੇ ਪੀਡਬਲਿਊਡੀ ਮਹਿਕਮਾ ਜਾਂ ਫਿਰ ਇੰਜੀਨੀਅਰਿੰਗ ਡਿਪਾਰਟਮੈਂਟ, ਸਾਰੇ ਡਿਪਾਰਟਮੈਂਟਾਂ ਦੇ ਜਿਹੜੇ ਅਫਸਰ ਹੈਗੇ ਨੇ, ਕਰਮਚਾਰੀ ਹੈਗੇ, ਉਹ ਸਾਰੇ ਛੁੱਟੀ ਤੇ ਚੱਲ ਰਹੇ ਨੇ।
ਜੀ
ਸਰਕਾਰ ਲਈ ਬੇਹੱਦ ਵੱਡਾ ਕ੍ਰਾਈਸਿਸ ਇਸ ਸਮੇਂ ਖੜਾ ਹੋਇਆ ਦਿਖ ਰਿਹਾ। ਸਰਕਾਰ ਇਸ ਸਮੇਂ ਮਨਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਹੈ, ਕਦੇ ਘੂਰੀ ਵੀ ਵੱਟਦੀ ਆ ਪੀਸੀਐਸ ਅਧਿਕਾਰੀਆਂ ਨੂੰ ਕਿ ਅਗਰ ਨਾ ਉਹ ਡਿਊਟੀ ਤੇ ਦੋ ਵਜੇ ਤੱਕ ਪਰਤਣਗੇ ਤਾਂ ਉਹਨਾਂ ਤੇ ਕਾਰਵਾਈ ਹੋਏਗੀ। ਤਾਂ ਹੁਣ ਪਰਤੇ ਤਾਂ ਹੈ ਨਹੀਂ, ਹੁਣ ਸਰਕਾਰ ਕੀ ਕਾਰਵਾਈ ਕਰੇਗੀ?
ਜੀ
ਇਹ ਤਮਾਮ ਚੀਜ਼ਾਂ ਜਿਹੜੀਆਂ ਹਾਲੇ ਤੱਕ ਚਰਚਾ ਦੇ ਅਧੀਨ ਹੈਗੀਆਂ। ਹਾਲਾਂਕਿ ਕੁਝ ਹੀ ਸਮੇਂ ਦੇ ਵਿੱਚ ਉਹ ਸਸਪੈਂਸ ਦੇ ਉੱਤੇ ਪਰਦਾ ਹਟੇਗਾ। ਪੀਸੀਐਸ ਅਧਿਕਾਰੀ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਾਂ ਸਰਕਾਰ ਦੇ ਨੁਮਾਇੰਦਿਆਂ ਨਾਲ ਵੀ ਅਸੀਂ ਗੱਲਬਾਤ।
ਨਹੀਂ, ਵੈਸੇ ਖਬਰ ਕੀ ਹੈ ਰਵਿੰਦਰ, ਵੈਸੇ ਖਬਰ ਕੀ ਹੈ? ਅੰਦਰੋਂ ਕੁਝ ਕੁਝ ਇਨਫੋਰਮੇਸ਼ਨ ਆ ਰਹੀ ਹੈ ਕਿ ਪੇਚ ਕਿੱਥੇ ਫਸਿਆ ਹੋਇਆ ਹੈ? ਇੱਥੇ ਤਾਂ ਸਿੱਧਾ ਸਿੱਧਾ ਜਿਹੜੀ ਮੰਗਾਂ ਸੀਗੀਆਂ ਪੀਸੀਐਸ ਐਸੋਸੀਏਸ਼ਨ ਦੀਆਂ ਕਿ ਧਾਲੀਵਾਲ ਨੂੰ ਰਿਹਾ ਕੀਤਾ ਜਾਵੇ, ਐਫ ਆਈ ਆਰ ਰੱਦ ਕੀਤੀ ਜਾਵੇ, ਸਾਡੇ ਅਫਸਰਾਂ ਤੇ ਜਿਹੜੀ ਕਾਰਵਾਈ ਹੁੰਦੀ ਹੈ ਉਸ ਦੇ ਨਿਯਮ ਤੈਅ ਕੀਤੇ ਜਾਣ, ਮਤਲਬ ਕੁਝ ਅਜਿਹੀਆਂ ਮੰਗਾਂ ਜਿਹੜੀ ਸਰਕਾਰ ਮੰਨ ਹੀ ਨਹੀਂ ਸਕਦੀ, ਤੇ ਵਿਚਾਲੇ ਦਾ ਰਸਤਾ ਫਿਰ ਕੀ ਹੋ ਸਕਦਾ? ਅੰਦਰ ਗੱਲਬਾਤ ਕਿਸ ਪੁਆਇੰਟ ਤੇ ਚੱਲ ਰਹੀ ਹੈ?
ਦੇਖੋ, ਸਰਕਾਰ ਇਸ ਮਸਲੇ ਦਾ ਹੱਲ ਕੀ ਕੱਢਦੀ ਹੈ ਤਾਂ ਸਰਕਾਰ ਨੇ ਦੇਖਣਾ ਹੈਗਾ, ਲੇਕਿਨ ਮੰਗਾਂ ਦੀ ਗੱਲ ਕਰਦੀ ਹੈ। ਨਰਿੰਦਰ ਸਿੰਘ ਧਾਲੀਵਾਲ ਪੀਸੀਐਸ ਅਧਿਕਾਰੀ ਆਰਟੀਏ ਲੁਧਿਆਣਾ ਦੇ ਵਿੱਚ ਤਾਇਨਾਤ ਸੀ, ਉਹਨਾਂ ਦੀ ਰਿਹਾਈ ਅਤੇ ਉਹਨਾਂ ਤੇ ਪਰਚੇ ਨੂੰ ਰੱਦ ਕਰਨ ਦੀ ਮੰਗ ਹੈ। ਇਹ ਜਿਹੜੀ ਪ੍ਰਮੁੱਖਤਾ ਦੇ ਨਾਲ ਇਹ ਮੰਗ ਨੂੰ ਚੱਕਿਆ ਗਿਆ, ਜਿਸ ਮੰਗ ਦੇ ਉੱਤੇ ਇਹ ਹੜਤਾਲ ਸ਼ੁਰੂ ਹੋਈ ਸੀ। ਤਾਂ ਅਗਰ ਤੇ ਬਾਕੀ ਨਾਲ ਜਿਹੜੀਆਂ ਮੰਗਾਂ ਕੁਝ ਐਡ ਕੀਤੀਆਂ ਗਈਆਂ ਸੀ, ਜਦੋਂ ਮੁੱਖ ਮੰਤਰੀ ਪੰਜਾਬ ਦੇ ਨਾਲ ਮੀਟਿੰਗ ਹੋਈ ਸੀ ਤਾਂ ਇੱਕ ਕੁਝ ਮੰਗਾਂ ਐਡ ਕੀਤੀਆਂ ਗਈਆਂ ਕਿ ਜਿਹੜੇ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ, ਕੀ ਸਰਕਾਰ ਉਹਨਾਂ ਤੇ ਕਾਰਵਾਈ ਕਰੇਗੀ ਕਿ ਨਹੀਂ ਕਰੇਗੀ, ਜਾਂ ਕਰੇਗੀ ਤਾਂ ਕਦੋਂ ਕਰੇਗੀ, ਇਹ ਵੀ ਇੱਕ ਮੰਗ ਬਾਅਦ ਦੇ ਵਿੱਚ ਐਡ ਕੀਤੀ ਗਈ ਸੀਗੀ। ਤਾਂ ਇਹ ਵੀ ਇੱਕ ਪ੍ਰਮੁੱਖ ਮੰਗ ਹੈਗੀ ਹੈ ਕਿ ਵਿਜੀਲੈਂਸ ਵੱਲੋਂ ਆਪਣੇ ਅਹੁਦੇ ਦੀ, ਆਪਣੀ ਪਾਵਰਸ ਦੀ ਮਿਸਯੂਜ਼ ਕਰਕੇ ਗਲਤ ਤਰੀਕੇ ਦੇ ਨਾਲ ਪਰਚੇ ਦਰਜ ਕੀਤੇ ਜਾਂਦੇ ਆ। ਇਹ ਵੀ ਇਲਜ਼ਾਮ ਪੀਸੀਐਸ ਅਧਿਕਾਰੀਆਂ ਵੱਲੋਂ ਲਗਾਏ ਗਏ ਸੀ ਕਿ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਕਾਰਵਾਈਆਂ ਹੈਗੀਆਂ ਉਹਨਾਂ ਨੂੰ ਰੱਦ ਕੀਤਾ ਜਾਵੇ, ਇਨਵੈਸਟੀਗੇਸ਼ਨ ਕੀਤਾ ਜਾਵੇ।
ਜੀ
ਤਾਂ ਇਹ ਤਮਾਮ ਚੀਜ਼ਾਂ ਜਿਹੜੀਆਂ ਇਹ ਪੀਸੀਐਸ ਅਧਿਕਾਰੀਆਂ ਵੱਲੋਂ ਕਹੀਆਂ ਜਾਂਦੀਆਂ। ਹਾਲਾਂਕਿ ਸਰਕਾਰ ਇਹਨਾਂ ਨੂੰ ਮੰਨਦੀ ਆ ਜਾਂ ਨਹੀਂ ਮੰਨਦੀ ਜਾਂ ਫਿਰ ਆਫਰ ਕੀ ਕੀਤਾ ਜਾਂਦਾ ਸਰਕਾਰ ਦੇ ਦੋ ਨੁਮਾਇੰਦੇ ਜਿਹੜੇ ਅਫਸਰ ਹੈਗੇ ਆ ਉਹਨਾਂ ਵੱਲੋਂ ਪੀਸੀਐਸ ਅਧਿਕਾਰੀਆਂ ਨੂੰ, ਕਿਉਂਕਿ ਗੱਲ ਸਿਰਫ ਪੀਸੀਐਸ ਅਧਿਕਾਰੀਆਂ ਤੱਕ ਹੀ ਨਹੀਂ ਆ, ਹੁਣ ਹੁਣ ਬਹੁਤ ਸਾਰੇ ਹੋਰ ਡਿਪਾਰਟਮੈਂਟ ਜਿਹੜੇ ਹੈਗੇ ਆ ਉਹ ਵੀ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਹੜਤਾਲਾਂ ਤੇ ਚਲੇ ਗਏ ਨੇ। ਮੈਂ ਅੱਗੇ ਵੀ ਜ਼ਿਕਰ ਕੀਤਾ, ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀ ਛੁੱਟੀ ਤੇ ਚਲੇ ਗਏ ਨੇ।
ਜੀ
ਇਸ ਤੋਂ ਇਲਾਵਾ ਪੀਡਬਲਿਊ ਡੀ, ਇੰਜੀਨੀਅਰਿੰਗ, ਤਮਾਮ ਜਿਹੜੇ ਐਸੋਸੀਏਸ਼ਨ ਹੈਗੀਆਂ ਉਹ ਵੀ ਲਗਾਤਾਰ ਸਮਰਥਨ ਦੇ ਵਿੱਚ ਆਈਆਂ ਨੇ।
ਜੀ ਜੀ ਜੀ
ਆਈਏਐਸ ਅਧਿਕਾਰੀਆਂ ਦੀ ਨਾਰਾਜ਼ਗੀ ਵੀ ਲਗਾਤਾਰ ਅਸੀਂ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਦਿਖਾ ਰਹੇ ਕਿ ਉਹ ਵੀ ਨਾਰਾਜ਼ ਚੱਲਦੇ ਆ ਰਹੇ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਸਰਕਾਰ ਇਸ ਪੂਰੇ ਮਸਲੇ ਦੇ ਵਿੱਚੋਂ ਕੀ ਵਿੱਚ ਦਾ ਰਸਤਾ ਕੱਢਦੀ ਹੈ।
ਬਿਲਕੁਲ, ਵਿੱਚ ਦਾ ਰਸਤਾ ਕੀ ਕੱਢਿਆ ਜਾਏਗਾ, ਕੀ ਨਿਕਲ ਸਕੇਗਾ, ਫਿਲਹਾਲ ਪ੍ਰਤੀਤ ਨਹੀਂ ਹੁੰਦਾ। ਸੀਐਮ ਦੀ ਚੇਤਾਵਨੀ, ਸੀਐਮ ਦਾ ਅਲਟੀਮੇਟਮ, ਸੀਐਮ ਦੀ ਧਮਕੀ ਬੇਅਸਰ ਹੈ। ਸਿੱਧਾ ਤੁਹਾਨੂੰ ਲੁਧਿਆਣਾ ਵੀ ਲੈ ਚੱਲਦੇ ਹਾਂ, ਗਰਾਊਂਡ ਜ਼ੀਰੋ ਤੋਂ ਸਾਡੇ ਰਿਪੋਰਟਰ ਆਰਡਰ ਦਫ਼ਤਰਾਂ ਤੋਂ ਮੌਜੂਦ ਨੇ, ਨਵੀਨ ਸ਼ਰਮਾ ਮੇਰੇ ਨਾਲ ਨੇ। ਨਵੀਨ, ਤੁਸੀਂ ਇੱਕ ਚੈਟ ਦਾ ਵੀ ਜ਼ਿਕਰ ਕਰ ਰਹੇ ਸੀ ਜਿਹੜੇ ਕਿ ਅਧਿਕਾਰੀਆਂ ਦੀ ਆਪਸ ਵਿੱਚ ਜਿਹੜੇ ਗਰੁੱਪ ਨੇ ਉਸ ਦੇ ਵਿੱਚ ਚੈਟ ਚੱਲ ਰਹੀ ਸੀ, ਉਸ ਦੇ ਵਿੱਚ ਸਾਫ਼-ਸਾਫ਼ ਕਿਹਾ ਜਾ ਰਿਹਾ ਸੀ ਕਿ ਸਾਨੂੰ ਅਲਟੀਮੇਟਮ ਦੀ ਕੋਈ ਚਿੰਤਾ ਨਹੀਂ, ਅਸੀਂ ਵਾਪਸ ਨਹੀਂ ਆਉਣਾ ਜਦੋਂ ਤੱਕ ਧਾਲੀਵਾਲ ਨੂੰ ਰਿਹਾ ਨਹੀਂ ਕੀਤਾ ਜਾਂਦਾ। ਇੱਥੋਂ ਹੀ ਗ੍ਰਿਫਤਾਰ ਕੀਤਾ ਗਿਆ ਜਿੱਥੇ ਤੁਸੀਂ ਖੜੇ ਹੋ ਧਾਲੀਵਾਲ ਨੂੰ। ਕੀ ਅਪਡੇਟ ਇੱਥੇ ਮਿਲ ਰਿਹਾ ਹੈ? ਜਿਹੜੇ ਮਾਤਹਤ ਅਧਿਕਾਰੀ ਹੁੰਦੇ ਵੱਡੇ ਅਧਿਕਾਰੀਆਂ ਦੇ ਥੱਲੇ, ਉਹਨਾਂ ਕੋਲ ਵੀ ਕੋਈ ਅਪਡੇਟ ਪਹੁੰਚ ਰਿਹਾ ਹੋਊਗਾ, ਕੀ ਕਹਿ ਰਹੇ ਨੇ, ਵਾਪਸ ਆਉਣਗੇ ਨਹੀਂ ਆਉਣਗੇ?
ਉਹ ਦੇਖੋ ਨਰਿੰਦਰ, ਹਾਲਾਤ ਨਹੀਂ ਲੱਗਦੇ, ਕਿਉਂਕਿ PTC NEWS ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਚੇਤਾਵਨੀ ਤੋਂ ਬਾਅਦ ਇਹ ਮੋਹਰ ਲਾ ਦਿੱਤੀ ਸੀ, ਕਿਉਂਕਿ ਸਾਡੇ ਸਾਡੇ ਹੱਥ ਕਈ ਤਰ੍ਹਾਂ ਦੀ ਚੈਟਿੰਗ ਲੱਗੀ ਸੀ। ਜਿਹੜੇ ਮੁਲਾਜ਼ਮ ਜਥੇਬੰਦੀਆਂ ਦੇ ਗਰੁੱਪ ਬਣੇ ਨੇ, ਜਿਹੜੇ ਪੀਸੀਐਸ ਐਸੋਸੀਏਸ਼ਨ ਦੇ ਗਰੁੱਪ ਬਣੇ ਨੇ, ਅਸੀਂ ਬਾਰ-ਬਾਰ ਉਸ ਚੈਟਿੰਗ ਨੂੰ ਦਿਖਾ ਰਹੇ ਹਾਂ, ਕਿਉਂਕਿ ਇਹ ਚਰਚਾ ਸਵੇਰ ਤੋਂ ਹੀ ਗਰੁੱਪਾਂ ਦੇ ਵਿੱਚ ਸ਼ੁਰੂ ਹੋ ਗਈ ਸੀ ਔਰ ਚੈਟਿੰਗ ਦੇ ਵਿੱਚ ਸਿੱਧਾ ਸਿੱਧਾ ਲਿਖਿਆ ਸੀ ਕਿ ਪੀਸੀਐਸ ਐਸੋਸੀਏਸ਼ਨ ਦੀ ਮੀਟਿੰਗ ਚੱਲ ਰਹੀ ਹੈ, ਜੇਕਰ ਬਿਨਾਂ ਕੁਝ ਪ੍ਰਵਾਨ ਕਰਵਾਏ ਕੇਵਲ ਸਰਕਾਰ ਦੀ ਕੁਰ ਕੁਰਕੀ ਦੇ ਡਰ ਤੇ ਐਕਸ਼ਨ ਵਾਪਸ ਲੈਂਦੇ ਹਾਂ ਤਾਂ ਸਭ ਦੇ ਲਈ ਘਾਤਕ ਸਾਬਿਤ ਹੋ ਸਕਦਾ। ਸੋ ਹਜੇ ਵੀ ਇਹ ਚੈਟਿੰਗ ਚੱਲ ਰਹੀ ਹੈ ਔਰ ਸਾਡੇ ਹੱਥ ਇੱਕ ਹੋਰ ਜਿਹੜੀ ਹੈ ਉਹ ਚੈਟਿੰਗ ਹੱਥ ਲੱਗੀ ਹੈ। ਮੈਂ ਤਸਵੀਰਾਂ ਵੀ ਦਿਖਾਣਾ ਚਾਹਾਂਗਾ ਕਿ ਜਿਹੜਾ ਪੀਸੀਐਸ ਐਸੋਸੀਏਸ਼ਨ ਦੇ ਵੱਲੋਂ ਇੱਕ ਲੈਟਰ ਵੀ ਥੋੜੀ ਦੇਰ ਬਾਅਦ ਜਾਰੀ ਕਰ ਦਿੱਤਾ ਜਾਏਗਾ, ਕਿਉਂਕਿ ਦੋ ਤਾਂ ਵੱਜ ਚੁੱਕੇ ਨੇ। ਦੋ ਵਜੇ ਦਾ ਸਮਾਂ ਦਿੱਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਜਿੰਨੇ ਵੀ ਮੁਲਾਜ਼ਮ ਨੇ ਉਹ ਸਾਰੇ ਕੰਮਾਂ ਤੇ ਆ ਜਾਓ, ਜਿੰਨੇ ਪੀਸੀਐਸ ਅਫਸਰ ਹੈ ਉਹ ਵਾਪਸ ਆ ਜਾਓ, ਨਹੀਂ ਤਾਂ ਸਸਪੈਂਡ ਕਰ ਦਿੱਤਾ ਜਾਏਗਾ। ਪਰ ਹੁਣ ਦੋ ਵੱਜ ਗਏ ਨੇ। ਮੈਂ ਉਹ ਘੜੀ ਵੀ ਦਿਖਾਊਂਗਾ, ਮੈਂ ਚੈਟਿੰਗ ਵੀ ਦਿਖਾ ਰਿਹਾ ਜਿਹੜੀ ਲਗਾਤਾਰ ਸਾਡੇ ਹੱਥ ਲੱਗ ਰਹੀ ਹੈ। ਔਰ ਇਸ ਚੈਟਿੰਗ ਦੇ ਵਿੱਚ ਪੀਸੀਐਸ ਐਸੋਸੀਏਸ਼ਨ ਦੇ ਨਾਮ ਇੱਕ ਪੱਤਰ ਵੀ ਜਾਰੀ ਹੋਇਆ, ਜਿਹੜਾ ਹੁਣੀ ਥੋੜੀ ਦੇਰ ਬਾਅਦ ਮੀਡੀਆ ਨੂੰ ਵੀ ਹੱਥ ਲੱਗੇਗਾ। ਇਹ ਇਹਦੇ ਵਿੱਚ ਲਿਖਿਆ ਗਿਆ ਨਰਿੰਦਰ ਕਿ ਆਪਣੇ ਫੈਸਲੇ ਤੇ ਦ੍ਰਿੜ ਹਾਂ, ਉਹਨਾਂ ਵੱਲੋਂ ਨਵੀਂ ਭਰਤੀ ਇੱਕੀ ਬੈਂਚ ਨੂੰ ਛੋੜ ਦਿੱਤੀ ਹੋਈ ਹੈ, ਆਪਣੇ ਨਾਲ ਵੈਸੇ ਵੀ ਸਰਕਾਰ ਇਹੋ ਜਿਹਾ ਪੰਗਾ ਨਹੀਂ ਲੈ ਸਕਦੀ, ਸੋ ਸਾਥੀਓ ਕਾਇਮ ਰਹੋ, ਡਟੇ ਰਹੋ, ਆਪਾਂ ਜਿਹੜਾ ਹੈ ਗਿੱਦੜ ਧਮਕੀਆਂ ਤੋਂ ਨਹੀਂ ਡਰਨ ਵਾਲੇ। ਸੋ ਇਹ ਜਿਹੜੇ ਚੈਟਿੰਗ ਲਗਾਤਾਰ ਕੀਤੀ ਜਾ ਰਹੀ ਹੈ ਗਰੁੱਪਾਂ ਦੇ ਵਿੱਚ, ਦੋ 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 ਵਜੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਔਰ ਪੀਸੀਐਸ ਅਧਿਕਾਰੀ ਦਾ ਜਿਹੜੇ ਦਫ਼ਤਰ ਨੇ ਇੱਥੇ ਹਜੇ ਕੋਈ ਵੀ ਪੀਸੀਐਸ ਅਧਿਕਾਰੀ ਨਹੀਂ ਪਹੁੰਚਿਆ। ਔਰ ਨਾਲ ਹੀ ਜਿਹੜੇ ਮੁਲਾਜ਼ਮ ਜਥੇਬੰਦੀਆਂ ਨੇ ਉਹਨਾਂ ਦੀ ਅਗਰ ਮੈਂ ਕੋਸ਼ਿਸ਼ ਕਰਾਂ ਤਾਂ ਮੀਟਿੰਗ ਵੀ ਚੱਲ ਰਹੀ ਹੈ। ਥੋੜੀ ਦੇਰ ਪਹਿਲੇ ਮੈਂ ਉਹ ਮੀਟਿੰਗ ਦੇ ਤਸਵੀਰਾਂ ਵੀ ਦਿਖਾਈਆਂ, ਕਿਉਂਕਿ ਮੀਟਿੰਗ ਦੀ ਮੀਟਿੰਗ ਦੇ ਵਿੱਚ ਇਹ ਰਣਨੀਤੀ ਅਗਲੀ ਬਣਾਈ ਜਾ ਰਹੀ ਹੈ, ਕਿਉਂਕਿ ਥੋੜੀ ਦੇਰ ਪਹਿਲੇ ਅਸੀਂ ਲਾਈਵ ਹੋਏ ਸੀ ਔਰ ਉਹਨਾਂ ਮੁਲਾਜ਼ਮਾਂ ਕੋਲੋਂ ਪੁੱਛਾਂਗੇ ਕਿ ਕੀ ਮੈਸੇਜ ਆਇਆ ਅੱਗੋਂ, ਕਿਹੋ ਜਿਹੀ ਅੱਗੇ ਰਣਨੀਤੀ ਹੈ ਔਰ ਕਿਹੋ ਜਿਹਾ ਫੈਸਲਾ ਜਿਹੜੇ ਨੇ ਉਹ ਮੁਲਾਜ਼ਮ ਲੈ ਸਕਦੇ ਨੇ। ਸੋ ਮੈਂ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ, ਜੇ ਮੁਲਾਜ਼ਮ ਇੱਥੇ ਮੀਟਿੰਗ ਪਹਿਲੇ ਕਰ ਰਹੇ ਸੀ, ਸੋ ਮੁਲਾਜ਼ਮ ਇੱਥੇ ਹੀ ਮੌਜੂਦ ਹੈ, ਜਿੰਨੇ ਵੀ ਡੀਸੀ ਦਫ਼ਤਰ ਦੇ ਮੁਲਾਜ਼ਮ ਹੈ। ਪਹਿਲੇ ਵੀ ਮੈਂ ਲਾਈਵ ਤਸਵੀਰਾਂ ਦਿਖਾਈਆਂ, ਹੁਣ ਫਿਰ ਦਿਖਾ ਰਿਹਾ। ਔਰ ਦੋ ਵੱਜ ਚੁੱਕੇ ਨੇ, ਦੋ ਵਜੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਹਜੇ ਤੱਕ ਜਿਹੜੇ ਮੁਲਾਜ਼ਮ ਹੈ ਉਹ ਦਫ਼ਤਰਾਂ ਦੇ ਵਿੱਚ ਜਿਹੜੇ ਨਹੀਂ ਪਹੁੰਚੇ, ਪਰ ਇੱਕ ਹਾਲ ਦੇ ਵਿੱਚ ਬੈਠੇ ਨੇ, ਉਹ ਮੀਟਿੰਗ ਜ਼ਰੂਰ ਇੱਥੇ ਬੈਠ ਕੇ ਕਰ ਰਹੇ ਨੇ। ਇਹਨਾਂ ਦੇ ਜਿਹੜੇ ਪ੍ਰਧਾਨ ਹੈ, ਥੋੜੀ ਦੇਰ ਪਹਿਲੇ ਅਸੀਂ ਗੱਲ ਕੀਤੀ ਸੀ, ਉਹ ਪ੍ਰਧਾਨ ਦੇ ਨਾਲ ਫਿਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਅਸੀਂ ਲਗਾਤਾਰ ਤੁਹਾਡੀ ਜਿਹੜੀ ਆਵਾਜ਼ ਹੈ ਉਹ ਪਹੁੰਚਾ ਰਹੇ ਹਾਂ ਸਰਕਾਰ ਤੱਕ। ਤੁਸੀਂ ਇੱਥੇ ਬੈਠੇ ਹੋ, ਥੋੜਾ ਜਿਹਾ ਬਾਹਰ ਆ ਜਾਓ, ਮੀਟਿੰਗ ਚੱਲ ਰਹੀ ਹੈ ਤੁਹਾਡੀ, ਮੈਂ ਦੇਖ ਰਿਹਾ। ਕੀ ਹੁਣ ਫੈਸਲਾ ਕੀ ਹੋਇਆ? ਦੋ ਤਾਂ ਵੱਜ ਚੁੱਕੇ ਨੇ
ਸਾਡਾ ਤਾਂ ਜਿਹੜੀ ਮੀਟਿੰਗ ਆ, ਇਹ ਸਾਡਾ ਪ੍ਰੋਗਰਾਮ ਆ ਉਹਦਾ ਆਪਣਾ ਅ, ਮਾਘੀ ਦਾ ਪ੍ਰੋਗਰਾਮ ਜਿਹੜਾ ਅਸੀਂ ਮਨਾਉਂਦੇ ਹਾਂ, ਉਹਦੇ ਸੰਬੰਧੀ ਮੀਟਿੰਗ ਆ। ਉਹ ਸਾਡੇ ਬੰਦੇ ਇਕੱਠੇ ਹੋਏ ਹੋਏ ਆ, ਅਸੀਂ ਉਹ ਮੀਟਿੰਗ ਦਫ਼ਤਰ ਵਿੱਚ ਹੀ ਆ, ਦਫ਼ਤਰ ਦੇ ਸਾਰੇ ਮੁਲਾਜ਼ਮ ਦੇ ਦਫ਼ਤਰ ਵਿੱਚ ਹੀ ਮੀਟਿੰਗ ਹੋਊਗੀ।
ਦਫ਼ਤਰ ਦੇ ਵਿੱਚ ਹੀ। ਅੱਛਾ ਚਲੋ, ਤੁਹਾਨੂੰ ਕੋਈ ਮੈਸੇਜ ਆਇਆ? ਮੈਂ ਉਸ ਮੁੱਦੇ ਤੇ ਆਉਣਾ ਜਿਹੜਾ ਜਿਹੜੀ ਇਹ ਹੜਤਾਲ ਚੱਲ ਰਹੀ ਹੈ ਤੁਹਾਡੀ,
ਨਹੀਂ, ਇਹ ਸਾਨੂੰ ਸਟੇਟ ਦਾ ਕੋਈ ਮੈਸੇਜ ਨਹੀਂ ਆਇਆ, ਪਰ ਅਸੀਂ ਆਪਣੀ ਮੀਟਿੰਗ ਕਰ ਰਹੇ ਹਾਂ। ਸਾਡੀ ਜਿਹੜੀ ਜੋ ਮੈਸੇਜ ਅਸੀਂ ਉਸ ਹਿਸਾਬ ਨਾਲ ਹੀ ਕਰ।
ਤੁਸੀਂ ਉਸ ਇਹ ਇਹਨਾਂ ਮੁੱਦਿਆਂ ਤੇ ਵੀ ਚਰਚਾ ਕਰ ਰਹੇ ਹੋ ਨਾਲ ਨਾਲ, ਕਿਉਂਕਿ ਸਾਰੇ ਮੁਲਾਜ਼ਮ ਬੈਠੇ ਤੁਹਾਡੇ ਪ੍ਰਧਾਨ ਵੱਲੋਂ ਕੋਈ ਮੈਸੇਜ, ਜਿਹੜੇ ਪੰਜਾਬ ਦੇ ਪ੍ਰਧਾਨ ਹੈ,
ਨਹੀਂ ਨਹੀਂ, ਅਸੀਂ ਇਸ ਮੁੱਦੇ ਤੇ ਚਰਚਾ ਨਹੀਂ ਕਰ ਰਹੇ। ਨਹੀਂ, ਹਜੇ ਕੋਈ ਨਹੀਂ ਹੈ ਸਾਨੂੰ ਮੈਸੇਜ। ਅਸੀਂ ਤਾਂ ਆਪਣੀ ਜਿਹੜੀ ਮਾਘੀ ਦੇ ਪ੍ਰੋਗਰਾਮ ਉਹਦੇ ਕੋਲ ਮੀਟਿੰਗ ਚੱਲ ਰਹੀ ਹੈ ਸਾਡੀ।
ਜਿਹੜੇ ਪੀਸੀਐਸ ਅਫਸਰ ਹੈ ਜਿਨ੍ਹਾਂ ਥੱਲੇ ਤੁਸੀਂ ਡੀਸੀ ਦਫ਼ਤਰ ਹੈ, ਕਿਉਂਕਿ ਜਿਹੜੇ ਜਿਹੜੇ ਐਡੀਸ਼ਨਲ ਡਿਪਟੀ ਕਮਿਸ਼ਨਰ ਹੈ, ਉਹਨਾਂ ਨਾਲ ਕੋਈ ਗੱਲ ਹੋਈ ਤੁਹਾਡੀ?
ਨਹੀਂ, ਕੋਈ ਗੱਲ ਨਹੀਂ ਹੋਈ ਸਾਡੀ, ਕੋਈ ਗੱਲ ਨਹੀਂ ਹੋਈ। ਸਾਡੀ ਤਾਂ ਆਪਣੀ ਮੀਟਿੰਗ ਚੱਲ ਰਹੀ ਹੈ।
ਅੱਛਾ, ਦੋ ਵੱਜ ਗਏ ਨੇ, ਜਿਹੜੇ ਜਿਹੜੇ ਡਿਪਾਰਟਮੈਂਟ ਹੈ ਤੁਹਾਡੇ, ਐਮਏ ਬ੍ਰਾਂਚ ਹੈ, ਤੁਸੀਂ ਪ੍ਰੈਜ਼ੀਡੈਂਟ ਵੀ ਹੋ ਐਸੋਸੀਏਸ਼ਨ ਦੇ, ਕੀ ਲੱਗਦਾ ਹੁਣ ਦਫ਼ਤਰਾਂ 'ਚ ਜਾਓਗੇ ਤੁਸੀਂ?
ਜੋ ਸਾਨੂੰ ਅੱਗੇ ਫੈਸਲਾ ਹੋਊਗਾ, ਅਸੀਂ ਉਸ ਹਿਸਾਬ ਨਾਲ।
ਹਜੇ ਕੋਈ ਫੈਸਲੇ ਦਾ?
ਨਹੀਂ, ਕੋਈ ਨਹੀਂ।
ਸੋ ਹਜੇ ਕੋਈ ਆਦੇਸ਼ ਜਾਰੀ ਨਹੀਂ ਹੋਏ ਫੈਸਲੇ ਦੇ, ਔਰ ਜਦੋਂ ਆਦੇਸ਼ ਜਾਰੀ ਹੋ ਜਾਏ।
ਬਿਲਕੁਲ ਨਵੀਨ, ਮੈਂ ਵਾਪਸ ਆਉਂਗਾ। ਇਹ ਆਪਦੇ ਆਪ ਚ ਹਾਸੋ ਹੋਣਾ ਹੈ। ਹੁਣ ਇਹ ਕੀ ਕਹਿਣੇ, ਮੈਨੂੰ ਐ ਲੱਗਦਾ ਕਿ ਜਿਵੇਂ ਆ ਮੀਟਿੰਗ ਚੱਲ ਰਹੀ ਹੈ ਤੇ ਇੰਤਜ਼ਾਰ ਕੀਤਾ ਜਾ ਰਿਹਾ ਕਿ ਚੰਡੀਗੜ੍ਹ ਤੋਂ ਕੀ ਸਿਗਨਲ ਆਉਂਦਾ, ਨਹੀਂ ਤਾਂ ਅਜਿਹੀ ਕ੍ਰਾਈਸਿਸ ਦੇ ਵਿੱਚ ਕੋਈ ਮਾਘੀ ਮੇਲੇ ਦੀ ਬੈਠ ਕੇ ਬੈਠਕ ਕਰੇ, ਆਪਦੇ ਆਪ ਚ ਹਾਸੋਹੀਣਾ ਜ਼ਿਆਦਾ ਨਜ਼ਰ ਆਉਂਦਾ ਹੈ। ਜਲੰਧਰ ਚੱਲਦੇ ਹਾਂ। ਜਲੰਧਰ ਤੋਂ ਮੇਰੇ ਨਾਲ ਪਤਰਸ ਬਣੇ ਹੋਏ ਨੇ, ਉਹਨਾਂ ਕੋਲੋਂ ਹੋਰ ਜਾਣਕਾਰੀ ਲੈਂਦੇ ਹਾਂ। ਪਤਰਸ, ਇੱਥੇ ਕੋਈ ਇੰਡੀਕੇਸ਼ਨ, ਕੋਈ ਸੰਕੇਤ, ਕੋਈ ਚੰਡੀਗੜ੍ਹ ਤੋਂ ਹਰੀ ਝੰਡੀ, ਲਾਲ ਝੰਡੀ, ਕਿਸੇ ਤਰੀਕੇ ਦਾ ਕੋਈ ਇਹਨਾਂ ਨੂੰ ਸਿਗਨਲ ਮਿਲ ਰਿਹਾ? ਕੀ ਵੇਖ ਰਹੇ ਹੋ ਤੁਸੀਂ ਹਲਚਲ ਗਰਾਊਂਡ ਜ਼ੀਰੋ ਤੇ?
ਬਿਲਕੁਲ ਦੇਖੋ, ਦੋ ਵਜੇ ਤੱਕ ਦਾ ਜੋ ਅਲਟੀਮੇਟਮ ਜਾਂ ਦੋ ਵਜੇ ਤੱਕ ਦੀ ਜੋ ਵਾਰਨਿੰਗ ਦਿੱਤੀ ਗਈ ਸੀਗੀ, ਉਸ ਦਾ ਅਸਰ ਜਿਹੜਾ ਹੈ ਜਲੰਧਰ ਦੇ ਵਿੱਚ ਵੀ ਬਿਲਕੁਲ ਨਜ਼ਰ ਨਹੀਂ ਆਇਆ ਔਰ ਕੋਈ ਵੀ ਜਿਹੜਾ ਪੀਸੀਐਸ ਅਧਿਕਾਰੀ ਆ ਜਾਂ ਜਿਹੜਾ ਡੀਸੀ ਦਫ਼ਤਰ ਦਾ ਮਿਨਿਸਟਰੀਅਲ ਕਰਮਚਾਰੀ ਹੈਗਾ, ਜਿਹੜਾ ਕਿ ਕਲੈਰੀਕਲ ਸਟਾਫ ਦਾ ਕਰਮਚਾਰੀ ਹੈ, ਉਹ ਆਪਣੇ ਕੰਮ ਤੇ ਨਹੀਂ ਪਰਤਿਆ। ਤਾਂ ਇਹ ਸਾਫ਼-ਸਾਫ਼ ਤੁਹਾਨੂੰ ਤਸਵੀਰ ਅਸੀਂ ਵਿਖਾ ਰਹੇ ਹਾਂ ਜਲੰਧਰ ਦਾ ਜਿਹੜਾ ਡੀਸੀ ਕੰਪਲੈਕਸ ਆ, ਉਸ ਦੇ ਐਂਟਰੀ ਪੁਆਇੰਟ ਤੇ ਸਭ ਤੋਂ ਪਹਿਲਾਂ ਜਿਹੜਾ ਦਫ਼ਤਰ ਆਉਂਦਾ ਹੈ ਐਸਡੀਐਮ ਵਨ ਦਾ ਆਉਂਦਾ, ਜਿਹੜੇ ਕਿ ਪੀਸੀਐਸ ਅਧਿਕਾਰੀ ਨੇ ਔਰ ਉਹ ਵੀ ਜਿਹੜੇ ਹੈ ਦਫ਼ਤਰ ਦੇ ਵਿੱਚ ਨਹੀਂ ਆਏ। ਇਸ ਤੋਂ ਅੱਗੇ ਜਦੋਂ ਅਸੀਂ ਚੱਲਦੇ ਹਾਂ ਤਾਂ ਵੱਖ-ਵੱਖ ਜਿਹੜੇ ਪੀਸੀਐਸ ਅਧਿਕਾਰੀਆਂ ਦੇ ਕਮਰੇ ਹੈਗੇ ਆ, ਸਾਰੇ ਬੰਦ ਪਏ ਨੇ, ਕੋਈ ਪੀਸੀਐਸ ਅਧਿਕਾਰੀ ਹਾਲੇ ਤੱਕ ਕੰਮ ਤੇ ਨਹੀਂ ਪਰਤਿਆ। ਤਾਂ ਜੋ ਸਾਨੂੰ ਜਿਹੜੇ ਮਿਨਿਸਟਰੀਅਲ ਕੰਮ ਹੈਗੇ, ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਕਦੋਂ ਕੰਮ ਤੇ ਪਰਤ ਰਹੇ, ਤਾਂ ਉਹ ਆਖ ਰਹੇ ਨੇ ਕਿ ਜਦੋਂ ਜਿਹੜੇ ਪੀਸੀਐਸ ਅਧਿਕਾਰੀ ਨੇ ਜਿਨ੍ਹਾਂ ਦਾ ਅਸੀਂ ਸਮਰਥਨ ਕੀਤਾ, ਜਦੋਂ ਉਹ ਕੋਈ ਫੈਸਲਾ ਲੈਣਗੇ ਉਸ ਤੋਂ ਬਾਅਦ ਫਿਰ ਅਸੀਂ ਵੀ ਕੰਮ ਤੇ ਆਉਣ ਦੀ ਸੋਚਾਂਗੇ। ਤਾਂ ਦੂਸਰਾ ਦਫ਼ਤਰ ਤੁਹਾਨੂੰ ਦਿਖਾਉਂਦੇ ਆ, ਇਹ ਜਿਹੜਾ ਕਿ ਚੀਫ ਮਿਨਿਸਟਰ ਦੇ ਫੀਲਡ ਅਫਸਰ ਜਿਹੜੇ ਹੈਗੇ ਨੇ ਇੱਥੇ ਪੀਸੀਐਸ ਅਧਿਕਾਰੀ, ਉਹਨਾਂ ਦਾ ਦਫ਼ਤਰ ਹੈਗਾ। ਉਹਨਾਂ ਦਾ ਦਫ਼ਤਰ ਸਵੇਰ ਤੋਂ ਬੰਦ ਹੈ ਔਰ ਕੰਮ ਕਰਾਉਣ ਜਿਹੜੇ ਲੋਕ ਆਏ ਨੇ ਉਹ ਸਵੇਰ ਤੋਂ ਇੱਥੇ ਬੈਠੇ ਨੇ। ਹਾਲਾਂਕਿ ਆਸ ਉਮੀਦ ਇਹ ਸੀਗੀ ਕਿ ਦੋ ਵਜੇ ਤੱਕ ਜਿਸ ਤਰੀਕੇ ਨਾਲ ਸੀਐਮ ਸਾਹਿਬ ਨੇ ਚੇਤਾਵਨੀ ਦਿੱਤੀ ਹੈ, ਸ਼ਾਇਦ ਕੋਈ ਕੰਮ ਤੇ ਪਰਤ ਆਏਗਾ, ਪਰ ਕੋਈ ਵੀ ਅਧਿਕਾਰੀ ਜਿਹੜਾ ਆ ਇਸ ਦਫ਼ਤਰ ਦੇ ਵਿੱਚ ਕੰਮ ਤੇ ਨਹੀਂ ਹੈ। ਜਿਹੜੇ ਲੋਕ ਇੱਥੇ ਬੈਠੇ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰਦਾਰ ਸਾਹਿਬ, ਪੀਸੀਐਸ ਅਧਿਕਾਰੀ ਜਿਹੜੇ ਸਮੂਹਿਕ ਛੁੱਟੀ ਤੇ ਨੇ ਔਰ ਚੀਫ ਮਿਨਿਸਟਰ ਸਾਹਿਬ ਨੇ ਚੇਤਾਵਨੀ ਵੀ ਦਿੱਤੀ ਸੀਗੀ ਕਿ ਦੋ ਵਜੇ ਤੱਕ ਆ ਜਾਓ, ਨਹੀਂ ਤਾਂ ਸਸਪੈਂਡ ਕਰ ਦਿਆਂਗੇ, ਕੋਈ ਅਫਸਰ ਜਿਹੜਾ ਕੰਮ ਤੇ ਨਹੀਂ ਆਇਆ। ਕੀ ਲੱਗਦਾ ਸਰਕਾਰ ਔਰ ਅਫਸਰਾਂ ਦਾ ਤਾਲਮੇਲ ਕੀ ਕੀ ਨਜ਼ਰ ਆਉਂਦਾ ਤੁਹਾਨੂੰ?
ਨਹੀਂ ਬਣ ਸਕਦਾ, ਕਿਉਂਕਿ ਜਿਹੜੇ ਭਗਵੰਤ ਮਾਨ ਸਾਹਿਬ ਉਹ ਕਹਿੰਦੇ ਭ੍ਰਿਸ਼ਟਾਚਾਰੀ ਦੂਰ ਕਰੋ। ਜਿਹੜੇ ਅਫਸਰ ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰ ਅਫਸਰ ਨੂੰ ਸਪੋਰਟ ਕਰਿਆ, ਉਹ ਭ੍ਰਿਸ਼ਟਾਚਾਰ, ਉਹ ਵੀ ਭ੍ਰਿਸ਼ਟਾਚਾਰ ਹੈ। ਇਸ ਕਰਕੇ ਭ੍ਰਿਸ਼ਟਾਚਾਰ ਜਦ ਤੱਕ ਖਤਮ ਨਹੀਂ ਹੁੰਦਾ, ਉਨੀ ਦੇਰ ਤੱਕ ਮਾਨ ਸਾਹਿਬ ਦੀ ਜੈ ਜੈਕਾਰ ਨਹੀਂ ਹੋ ਸਕਦੀ। ਤੇ ਭ੍ਰਿਸ਼ਟਾਚਾਰ ਦੀ ਸਪੋਰਟ ਕਰ ਰਹੇ ਆਪਣੇ ਪੀਸੀਐਸ ਅਫਸਰ, ਉਹ ਆ ਨਹੀਂ ਰਹੇ ਡਿਊਟੀ ਦੇ ਕੰਮ ਤੇ ਨਹੀਂ ਆ ਰਹੇ ਜੀ। ਸਾਨੂੰ ਪਰੇਸ਼ਾਨੀ ਹੋ ਰਹੀ ਹੈ। ਮੈਂ ਸਵੇਰੇ ਦਸ ਵਜੇ ਦਾ ਬੈਠਾ ਹੋਇਆ, ਅੱਸੀ ਸਾਲ ਦਾ ਮੈਂ ਬੁੱਢਾ ਹਾਂ ਜੀ, ਕੋਈ ਮੇਰੀ ਸੁਣਵਾਈ ਨਹੀਂ। ਦੋ ਮਹੀਨੇ ਹੋ ਗਏ ਖੱਜਲ ਖਰਾਬ ਹੁੰਦੇ ਆ, ਕੋਈ ਸੁਣਵਾਈ ਨਹੀਂ ਹੈਗੀ, ਬਸ ਵਿਹਲੇ ਰਾਮ ਰਾਮ ਹੈ ਜੀ।
ਤਾਂ ਕੁਝ ਲੋਕ ਜਿਹੜੇ ਹੈਗੇ ਆ ਉਹ ਜਿਹੜੇ ਆ ਉਹ ਜਿਹੜੇ ਅਫਸਰਾਂ ਦੀ ਇਸ ਸਟੈਪ ਦੇ ਉੱਤੇ ਵੀ ਸਵਾਲ ਚੁੱਕ ਰਹੇ ਨੇ ਕਿ ਅਫਸਰ ਜਿਹੜੇ ਆ ਇੱਕ ਭ੍ਰਿਸ਼ਟ ਆਪਣੇ ਅਫਸਰ ਸਾਥੀ ਦੇ ਹੱਕ ਦੇ ਵਿੱਚ ਜਿਹੜਾ ਆ ਉਹ ਇਸ ਤਰ੍ਹਾਂ ਦਾ ਇਸ ਤਰੀਕੇ ਦਾ ਫੈਸਲਾ ਲੈ ਕੇ ਲੋਕਾਂ ਨੂੰ ਖੱਜਲ ਖੁਆਰ ਕਰ ਰਹੇ ਨੇ। ਪਰ ਸਭ ਤੋਂ ਵੱਡੀ ਗੱਲ ਇੱਥੇ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਨੇ ਜਿਸ ਤਰੀਕੇ ਦਾ ਇੱਕ ਅਲਟੀਮੇਟਮ ਦਿੱਤਾ ਸੀ, ਇੱਕ ਚੇਤਾਵਨੀ ਦਿੱਤੀ ਸੀਗੀ, ਉਸ ਦਾ ਅਸਰ ਜਲੰਧਰ ਦੇ ਡੀਸੀ ਦਫ਼ਤਰ ਕੰਪਲੈਕਸ ਦੇ ਵਿੱਚ ਵੀ ਬਿਲਕੁਲ ਨਹੀਂ ਨਜ਼ਰ ਆ ਰਿਹਾ। ਕੋਈ ਵੀ ਜਿਹੜੇ ਅਧਿਕਾਰੀ ਨੇ ਇੱਥੇ ਕੰਮ ਤੇ ਨਹੀਂ ਪਰਤੇ ਔਰ ਜਿਹੜਾ ਮਿਨਿਸਟਰੀਅਲ ਸਟਾਫ ਹੈਗਾ ਉਹ ਵੀ ਆਖ ਰਿਹਾ ਕਿ ਜਦੋਂ ਪੀਸੀਐਸ ਅਫਸਰ ਜਿਹੜੇ ਆ ਉਹ ਕੋਈ ਫੈਸਲਾ ਲੈਣਗੇ ਕੰਮ ਤੇ ਆਉਣ ਦਾ, ਉਸ ਤੋਂ ਬਾਅਦ ਅਸੀਂ ਵੀ ਸੋਚਾਂਗੇ। ਤਾਂ ਇਹ ਤਸਵੀਰ ਜਿਹੜੀ ਹੈ ਜਿਵੇਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੈਗੀ ਹੈ, ਜਲੰਧਰ ਦੇ ਡੀਸੀ ਦਫ਼ਤਰ ਦੇ ਵਿੱਚ ਵੀ ਉਹੀ ਤਸਵੀਰ ਜਿਹੜੀ ਵੇਖਣ ਨੂੰ ਮਿਲੀ ਹੈ। ਪੀਸੀਐਸ ਅਧਿਕਾਰੀਆਂ ਦੇ ਕਮਰੇ ਬੰਦ ਪਏ ਨੇ, ਲੋਕ ਜਿਹੜੇ ਆ ਉਹ ਇਸ ਇੰਤਜ਼ਾਰ ਦੇ ਵਿੱਚ ਬੈਠੇ ਨੇ ਕਿ ਸ਼ਾਇਦ ਜਿਹੜੇ ਅਫਸਰ ਆ ਉਹ ਆਉਣਗੇ, ਪਰ ਇੱਥੇ ਵੀ ਮੁੱਖ ਮੰਤਰੀ ਸਾਹਿਬ ਦੀ ਚੇਤਾਵਨੀ ਦਾ ਕੋਈ ਅਸਰ ਜਿਹੜਾ ਉਹ ਨਜ਼ਰ ਨਹੀਂ ਆਇਆ। ਜੀ।
ਬਿਲਕੁਲ, ਮੈਂ ਵਾਪਿਸ ਆਉਣਾ ਤੁਹਾਡੇ ਕੋਲ। ਇੱਕ ਵਾਰੀ ਦੱਸ ਦਈਏ ਕਿ ਕੀ ਮੁੱਦਾ ਕੀ ਹੈ ਔਰ ਮੰਗਾਂ ਕੀ ਨੇ ਔਰ ਕਿੱਥੇ ਪੇਚ ਫਸਿਆ ਹੋਇਆ। ਦਰਅਸਲ ਇੱਕ ਆਰਟੀਆਈ ਅਧਿਕਾਰੀ ਜਿਸ ਦਾ ਨਾਮ ਨਰਿੰਦਰ ਧਾਲੀਵਾਲ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ। ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇ ਕਰੀਬ ਰਿਸ਼ਵਤ ਲੈਣ ਦੇ ਉਸ ਤੇ ਦੋਸ਼ ਲਾਏ। ਵਿਜੀਲੈਂਸ ਨੇ ਮਾਮਲਾ ਦਰਜ ਕੀਤਾ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਆਰਟੀਏ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ, ਇਹ ਅਫਸਰਾਂ ਦਾ ਕਹਿਣਾ ਹੈ। ਇਸ ਕਰਕੇ ਇਹ ਸਾਰੇ ਸਮੂਹਿਕ ਹੜਤਾਲ ਤੇ ਚਲੇ ਗਏ। ਉਹਨਾਂ ਦੇ ਹੱਕ ਦੇ ਵਿੱਚ ਆਈਏਐਸ ਅਧਿਕਾਰੀ ਆ ਗਏ, ਮਾਲ ਮਹਿਕਮੇ ਦੇ ਅਧਿਕਾਰੀ ਆ ਗਏ, ਤਹਿਸੀਲਾਂ ਬੰਦ ਹੋ ਗਈਆਂ ਔਰ ਉਸ ਤੋਂ ਬਾਅਦ ਲਗਾਤਾਰ ਸਥਿਤੀ ਜਿਹੜੀ ਹੈ ਉਹ ਗਰਾਊਂਡ ਜ਼ੀਰੋ ਤੋਂ ਖਰਾਬ ਹੁੰਦੀ ਨਜ਼ਰ ਆਈ। ਅੱਜ ਸਰਕਾਰ ਨੇ ਅਲਟੀਮੇਟਮ ਦਿੱਤਾ ਕਿ ਦੋ ਵਜੇ ਦੇ ਕਰੀਬ, ਅਗਰ ਦੋ ਵਜੇ ਤੱਕ ਤੁਸੀਂ ਵਾਪਸ ਨਹੀਂ ਆਉਂਦੇ, ਇਹ ਹੜਤਾਲ ਗੈਰ ਕਾਨੂੰਨੀ ਹੈ, ਤੁਹਾਨੂੰ ਨਵੇਂ ਸਿਰੇ ਤੋਂ ਨੌਕਰੀਆਂ ਸ਼ੁਰੂ ਕਰਨੀਆਂ ਪੈਣਗੀਆਂ, ਤੁਹਾਡਾ ਜਿਹੜਾ ਤਜਰਬਾ ਹੈ, ਜਿਹੜਾ ਐਕਸਪੀਰੀਅੰਸ ਹੈ, ਉਹ ਨਿਲ ਹੋ ਜਾਏਗਾ, ਖਤਮ ਹੋ ਜਾਏਗਾ। ਹੜਤਾਲ ਨੂੰ ਗੈਰ ਕਾਨੂੰਨੀ ਸਰਕਾਰ ਨੇ ਕਰਾਰ ਦੇ ਦਿੱਤਾ। ਪਰ ਦੋ ਵੱਜ ਚੁੱਕੇ ਨੇ, ਬੈਠਕ ਅਜੇ ਜਾਰੀ ਹੈ, ਪਰ ਹੁਣ ਤੱਕ ਇਹ ਜਿਹੜੀ ਚੇਤਾਵਨੀ ਹੈ ਉਹ ਬੇਅਸਰ ਹੈ। ਹੁਣ ਜਿਹੜੀ ਚੇਤਾਵਨੀ ਦਿੱਤੀ ਹੈ ਔਰ ਜਿਹੜਾ ਹੁਕਮ ਕੀਤਾ ਸੀ ਸੀਐਮ ਨੇ, ਕੀ ਉਹ ਲਾਗੂ ਹੋ ਪਾਏਗਾ ਕਿ ਹੁਣ ਸਾਰੇ ਪੀਸੀਐਸ ਅਧਿਕਾਰੀਆਂ ਨੂੰ ਆਪਦੀ ਨੌਕਰੀ ਸ਼ੁਰੂ ਤੋਂ ਜੁਆਇਨ ਕਰਨੀ ਪਏਗੀ? ਇਹ ਆਪਦੇ ਆਪ 'ਚ ਵੱਡਾ ਸਵਾਲ ਹੈ। ਤੁਹਾਨੂੰ ਸਿੱਧਾ ਉੱਥੇ ਲੈ ਚੱਲਦੇ ਹਾਂ ਜਿੱਥੋਂ ਇਹ ਹਲਚਲ ਇਸ ਵੇਲੇ ਚੱਲ ਰਹੀ ਹੈ। ਸਿਵਲ ਸੈਕਟਰੀਏਟ ਲੈ ਚੱਲਦੇ ਹਾਂ, ਪ੍ਰਿੰਸੀਪਲ ਸਕੱਤਰ ਮੁੱਖ ਮੰਤਰੀ ਦੇ ਨਾਲ ਬੈਠਕ ਚੱਲ ਰਹੀ ਹੈ। ਰਵਿੰਦਰ ਮੀਤ ਮੇਰੇ ਨਾਲ ਨੇ। ਰਵਿੰਦਰ, ਕੀ ਮਿਲ ਰਿਹਾ ਅੰਦਰੋਂ ਸਿਗਨਲ? ਸਕੱਤਰੇਤ ਦੇ ਅੰਦਰ ਕੁਝ ਚੱਲ ਰਿਹਾ ਹੈ? ਕੀ ਗੱਲਬਾਤ ਚੱਲ ਰਹੀ ਹੈ? ਕੀ ਵਿਚਾਲੇ ਦਾ ਰਸਤਾ ਲੱਭਿਆ ਜਾ ਰਿਹਾ ਹੈ? ਕੀ ਸਭ ਤੋਂ ਵੱਡਾ ਸਵਾਲ, ਮੁੱਖ ਮੰਤਰੀ ਹੁਣ ਆਪਣੇ ਡਿਸੀਜਨ ਤੇ ਕਾਇਮ ਰਹਿਣਗੇ? ਦੋ ਵਜੇ ਤੱਕ ਹੁਣ ਅਧਿਕਾਰੀ ਨਹੀਂ ਆਏ, ਹੁਣ ਕੀ ਸਾਰੇ ਪੀਸੀਐਸ ਨੂੰ ਜ਼ੀਰੋ ਤੋਂ ਸ਼ੁਰੂ ਕਰਨਾ ਪਏਗਾ?
ਬਿਲਕੁਲ, ਦੇਖੋ, ਇਸ ਸਮੇਂ ਦੀ ਅਸੀਂ ਆਪਣੇ ਦਰਸ਼ਕਾਂ ਨੂੰ ਅਪਡੇਟ ਵੀ ਦੇਵਾਂਗੇ ਤੇ ਲਾਈਵ ਤਸਵੀਰ ਵੀ ਦਿਖਾਵਾਂਗੇ। ਦੋ ਫਲੋਰ ਜਿਹੜਾ ਹੈਗਾ ਇੱਥੇ ਮੀਟਿੰਗ ਚੱਲ ਰਹੀ ਹੈ ਸੀਨੀਅਰ ਆਈਏਐਸ ਅਧਿਕਾਰੀਆਂ ਦੀ ਛੇ ਪੀਸੀਐਸ ਅਧਿਕਾਰੀਆਂ ਦੇ ਨਾਲ, ਪੀਸੀਐਸ ਐਸੋਸੀਏਸ਼ਨ ਦੇ ਨਾਲ। ਤਾਂ ਇਸ ਐਸੋਸੀਏਸ਼ਨ ਵੱਲੋਂ ਉਹੀ ਮੰਗਾਂ ਰੱਖੀਆਂ ਗਈਆਂ ਨੇ ਜਿਹੜੀਆਂ ਮੁੱਖ ਮੰਤਰੀ ਨੂੰ ਇੱਕ ਲੈਟਰ ਦੇ ਜ਼ਰੀਏ ਉਹਨਾਂ ਨੇ ਦੱਸੀਆਂ ਸਨ, ਯਾਨੀ ਕਿ ਉਹੀ ਜਿਹੜੇ ਨਰਿੰਦਰ ਸਿੰਘ ਧਾਲੀਵਾਲ ਹੈਗੇ ਆ ਉਹਨਾਂ ਦੀ ਰਿਹਾਈ ਅਤੇ ਉਹਨਾਂ ਤੇ ਕੇਸ ਜਿਹੜਾ ਹੈਗਾ ਵਾਪਸ ਲੈਣ ਦੀ ਗੱਲਬਾਤ। ਸਭ ਤੋਂ ਪ੍ਰਮੁੱਖ ਅਗਰ ਗੱਲ ਕਰੀਏ ਤਾਂ ਤਰਸੇਮ ਲਾਲ ਜਿਹੜੇ ਹੈਗੇ ਨੇ ਉਹਨਾਂ ਪੀਸੀਐਸ ਅਧਿਕਾਰੀ, ਉਹਨਾਂ ਤੇ ਵੀ ਜਿਹੜੀ ਇਹ ਕਾਰਵਾਈ ਕੀਤੀ ਗਈ ਆ ਉਸ ਨੂੰ ਵੀ ਰੱਦ ਕਰਨ ਦੀ ਗੱਲਬਾਤ ਤਾਂ ਪੀਸੀਐਸ ਅਧਿਕਾਰੀਆਂ ਵੱਲੋਂ ਕੀਤੀ ਗਈ ਆ। ਹੁਣ ਤੁਸੀਂ ਕਿਹਾ ਸੀ ਕਿ ਅੰਦਰੋਂ ਕੋਈ ਕਨਸੋਹਾਂ ਆਈਆਂ ਨੇ, ਕੋਈ ਗੱਲਬਾਤ ਸਰਕਾਰ ਦੇ ਅਤੇ ਪੀਸੀਆਈ ਦੇ ਵਿਚਕਾਰ, ਪੀਸੀਐਸ ਐਸੋਸੀਏਸ਼ਨ ਦੇ ਵਿਚਕਾਰ ਬਣਦੀ ਹੋਈ ਦਿਖ ਰਹੀ ਹੈ, ਤਾਂ ਹਾਲੇ ਤੱਕ ਤਾਂ ਜਿਹੜਾ ਹੈਗਾ ਲਗਾਤਾਰ ਕਸਮਕਸ ਚੱਲ ਰਹੀ ਹੈ, ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਰਕਾਰ ਦੇ ਵੱਲੋਂ ਆਏ ਅਧਿਕਾਰੀਆਂ ਵੱਲੋਂ ਪੀਸੀਐਸ ਅਧਿਕਾਰੀਆਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਹੜਤਾਲ ਨੂੰ ਖਤਮ ਕਰ ਦਿੱਤਾ ਜਾਵੇ ਤੇ ਆਪਣੀ ਕੰਮ ਤੇ ਡਿਊਟੀਆਂ ਤੇ ਪਰਤਨ। ਲੇਕਿਨ ਹਾਲੇ ਤੱਕ ਪੀਸੀਐਸ ਅਧਿਕਾਰੀਆਂ ਵੱਲੋਂ ਸਖਤ ਜਿਹੜੀ ਹੈਗੀ ਆ ਉਹ ਸਟੈਂਡ ਲਿਆ ਗਿਆ ਕਿ ਕਿਹਾ ਗਿਆ ਸਿੱਧੇ ਤੌਰ ਤੇ ਕਿ ਅਸੀਂ ਇਸ ਤਰੀਕੇ ਦਾ ਕੋਈ ਸਟੈਪ ਨਹੀਂ ਲਵਾਂਗੇ ਕਿ ਜਿਹਦੇ 'ਚ ਅਸੀਂ ਵਾਪਸ ਕੰਮ ਤੇ ਆਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਤਾਂ ਤਸਵੀਰਾਂ ਇੱਕ ਵਾਰ ਤੁਹਾਨੂੰ ਫਿਰ ਆਪਣੇ ਦਰਸ਼ਕਾਂ ਨੂੰ ਦਿਖਾ ਦਿੰਦੇ ਆ। ਤਾਂ ਇਹ ਦੋ ਫਲੋਰ ਦੀਆਂ ਤਸਵੀਰਾਂ ਨੇ ਜਿੱਥੇ ਮੀਟਿੰਗ ਚੱਲ ਰਹੀ ਹੈ। ਵੇਨੂ ਪ੍ਰਸਾਦ ਸੀਨੀਅਰ ਆਈਏਐਸ ਅਧਿਕਾਰੀ ਨੇ, ਉਹਨਾਂ ਨਾਲ ਇਹ ਮੀਟਿੰਗ ਚੱਲ ਰਹੀ ਹੈ ਤੇ ਰਵੀ ਭਾਗਾ ਜਿਹੜੇ ਹੈਗੇ ਆ ਉਹ ਵੀ ਸੀਨੀਅਰ ਅਧਿਕਾਰੀ ਨੇ, ਪ੍ਰਿੰਸੀਪਲ ਸੈਕਟਰੀ ਟੂ ਸੀਐਮ ਨੇ, ਉਹਨਾਂ ਨਾਲ ਵੀ ਇਹ ਮੀਟਿੰਗ ਜਿਹੜੀ ਚੱਲ ਰਹੀ ਹੈ। ਤਾਂ ਮੀਟਿੰਗ ਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਕੀ ਗੱਲਬਾਤ ਨਿਕਲ ਕੇ ਸਾਹਮਣੇ ਆਉਂਦੀ ਹੈ। ਹਾਲ ਫਿਲਹਾਲ ਤਾਂ ਇਹੀ ਅੰਦਰੋਂ ਕਨਸੋ ਆ ਰਹੀ ਹੈ ਕਿ ਹਲੇ ਗੱਲਬਾਤ ਨਹੀਂ ਬਣੀ, ਹਾਲੇ ਤੱਕ ਵਿੱਚ ਦਾ ਰਸਤਾ ਨਹੀਂ ਲੱਭਿਆ ਸਰਕਾਰ ਨੂੰ ਕਿ ਇਹਨਾਂ ਪੀਸੀਐਸ ਅਧਿਕਾਰੀਆਂ ਨੂੰ ਵਾਪਸ ਡਿਊਟੀ ਤੇ ਕੰਮ ਤੇ ਲਿਆਉਣ ਦੀ ਗੱਲਬਾਤ ਹੋ ਸਕੇ ਜਾਂ ਦੁਬਾਰਾ ਤੋਂ ਕੱਲ੍ਹ ਤੋਂ ਕੰਮ ਸ਼ੁਰੂ ਹੋ ਸਕੇ, ਕਿਉਂਕਿ ਅੱਜ ਦਾ ਦਿਨ ਤਾਂ ਲਗਭਗ ਲਗਭਗ ਬੀਤ ਚੁੱਕਿਆ ਹੈਗਾ, ਦੋ ਵੱਜ ਕੇ ਵੀਹ ਮਿੰਟ ਹੋ ਚੁੱਕੇ ਨੇ, ਮੀਟਿੰਗਾਂ ਹਾਲੇ ਜਾਰੀ ਹੈ।
ਜੀ।
ਹਾਲੇ ਤੱਕ ਪੀਸੀਐਸ ਅਧਿਕਾਰੀ ਅੱਗੇ ਆਪਣੀ ਪੂਰੀ ਐਸੋਸੀਏਸ਼ਨ ਨਾਲ ਗੱਲਬਾਤ ਕਰਨਗੇ ਕਿ ਅੱਗੇ ਕੀ ਕਰਨਾ, ਸਰਕਾਰ ਸਾਨੂੰ ਇਹ ਆਫਰ ਕਰ ਰਹੀ ਆ ਜਾਂ ਇਹ ਜਿਹੜਾ ਸਰਕਾਰ ਨੇ ਬਣਾਉਣ ਦੀ ਕੋਸ਼ਿਸ਼ ਇਹ ਕੀਤੀ ਹੈ, ਤਮਾਮ ਚੀਜ਼ਾਂ ਤਾਂ ਉਹਨਾਂ ਵੱਲੋਂ ਹਾਲੇ ਦੱਸੀਆਂ ਜਾਣੀਆਂ। ਲੇਕਿਨ ਹਾਲ ਫਿਲਹਾਲ ਕਸਮਕਸ਼ ਲਗਾਤਾਰ ਸਰਕਾਰ ਦੇ ਜਿਹੜੇ ਦੋ ਆਈਏਐਸ ਅਧਿਕਾਰੀ ਨੇ ਉਹਨਾਂ ਦੀ ਪੀਸੀਐਸ ਅਧਿਕਾਰੀਆਂ ਦੇ ਨਾਲ ਚੱਲ ਰਹੀ ਹੈ। ਹੁਣ ਦੇਖਣਾ ਹੋਵੇਗਾ ਕੀ ਰਸਤਾ ਵਿੱਚੋਂ ਨਿਕਲ ਕੇ ਆ ਪਾਉਂਦਾ। ਜੀ
ਇਹ ਅਫਸਰਾਂ ਦੇ ਨਾਲ ਨਾਲ ਸਰਕਾਰ ਵਾਸਤੇ ਵੀ ਹੋਰ ਜ਼ਿਆਦਾ ਕਸੂਤੀ ਹੈ, ਯਾਨੀ ਇਹ ਸਰਕਾਰ ਨੇ ਆਪ ਹੀ ਕਸੂਤੀ ਬਣਾ ਲਈ। ਅਗਰ ਇਹ ਕਿਹਾ ਜਾਵੇ ਕਿ ਗਲਤ ਹੋਵੇਗਾ, ਮਤਲਬ ਇਸ ਤਰੀਕੇ ਜਨਤਕ ਅਲਟੀਮੇਟਮ ਦੇ ਦੇਣਾ ਤੇ ਫਿਰ ਹੁਣ ਉਸ ਅਲਟੀਮੇਟਮ ਤੇ ਕਾਇਮ ਨਾ ਰਹਿ ਸਕਣਾ, ਇਹ ਆਪਦੇ ਆਪ 'ਚ ਇੱਕ ਕਟਹਿਰੇ ਵਿੱਚ ਸਰਕਾਰ ਨੂੰ ਖੜਾ ਕਰੇਗਾ। ਔਰ ਸਰਕਾਰ ਅਗਰ ਧਾਲੀਵਾਲ ਤੇ ਕਿਸੇ ਤਰੀਕੇ ਦੀ ਢਿੱਲ ਵਰਤਦੀ ਹੈ ਤਾਂ ਫਿਰ ਉਹ ਸੀਐਮ ਹੈਲਪਲਾਈਨ ਤੇ ਜ਼ੀਰੋ ਟੋਲਰੈਂਸ ਭ੍ਰਸ਼ਟਾਚਾਰ ਦੇ ਅਗੇਂਸਟ ਉਸ ਤੇ ਸਵਾਲ ਖੜੇ ਕਰੇਗਾ। ਯਾਨੀ ਕੁੱਲ ਮਿਲਾ ਕੇ ਸਰਕਾਰ ਦੀ ਫਜੀਹਤ ਹੋਣਾ ਲਾਜ਼ਮੀ ਹੈ, ਫੈਸਲਾ ਕੋਈ ਵੀ ਹੋਵੇ।
ਬਿਲਕੁਲ, ਦੇਖੋ ਜੋ ਸਰਕਾਰ ਨੇ ਜਾਂ ਮੁੱਖ ਮੰਤਰੀ ਨੇ ਕਹਿ ਲਓ ਤੁਸੀਂ ਅਲਟੀਮੇਟਮ ਦੇ ਦਿੱਤਾ ਸੀਗਾ, ਦੋ ਵਜੇ ਦਾ ਸਮਾਂ ਦੇ ਦਿੱਤਾ ਗਿਆ, ਉਸ ਤੋਂ ਬਾਅਦ ਵੀ ਜਿਹੜੇ ਪੀਸੀਐਸ ਅਧਿਕਾਰੀ ਹੈਗੇ ਉਹ ਕੰਮਾਂ ਤੇ ਨਹੀਂ ਪਰਤਦੇ, ਤਾਂ ਕਿਤੇ ਨਾ ਕਿਤੇ ਇੱਕ ਸੰਦੇਸ਼ ਤਾਂ ਜਾਂਦਾ ਹੀ ਹੈ ਪੂਰੇ ਪੰਜਾਬ ਦੇ ਵਿੱਚ ਕਿ ਜਿਹੜੇ ਤਮਾਮ ਅਫਸਰ ਹੈਗੇ ਨੇ ਉਹ ਇੱਕ ਪੱਕੇ ਤਰੀਕੇ ਨਾਲ ਲਾਮਬੰਦ ਹੋਏ ਨੇ ਤਾਂ ਕਿ ਆਪਣੀ ਜਿੱਦ ਛੱਡਣ ਨੂੰ ਤਿਆਰ ਨਹੀਂ ਹੈਗੇ, ਆਪਣੀਆਂ ਮੰਗਾਂ ਮਨਵਾਉਣ ਨੂੰ ਤਿਆਰ ਬੈਠੇ ਨੇ। ਉੱਥੇ ਹੀ ਆਈਏਐਸ ਅਧਿਕਾਰੀ ਵੀ ਲਗਾਤਾਰ ਸਰਕਾਰ ਦੇ ਨਾਲ ਮੁਲਾਕਾਤਾਂ ਕਰਦੇ ਨੇ, ਗੱਲਬਾਤ ਕਰਦੇ ਨੇ। ਜੋ ਆਈਏਐਸ ਅਧਿਕਾਰੀ ਨੀਲ ਨੀਲਮਾ ਦੇ ਉੱਤੇ ਪਰਚਾ ਦਰਜ ਕੀਤਾ, ਉਹਦੇ ਤੇ ਵੀ ਲਗਾਤਾਰ ਆਈਏਐਸ ਅਫਸਰਾਂ ਦਾ ਵੀ ਸਟੈਂਡ ਜਿਹੜਾ ਹੈਗਾ ਉਹ ਪੱਕਾ ਸਟੈਂਡ ਦਿਖ ਰਿਹਾ, ਤਾਂ ਉਹ ਵੀ ਲਗਾਤਾਰ ਕਹਿ ਰਹੇ ਨੇ ਕਿ ਸਰਕਾਰ ਨੇ ਜੋ ਕੀਤਾ ਗਲਤ ਕੀਤਾ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਨਹੀਂ ਕੀਤਾ। ਤਾਂ ਸਵਾਲ ਤੇ ਇੰਨੇ ਸਰਕਾਰ ਤੇ ਉੱਠਣਗੇ ਤਾਂ ਕਿਤੇ ਨਾ ਕਿਤੇ ਸਰਕਾਰ ਦੀ ਇੱਕ ਪੂਰੇ ਮਾਸ ਲੈਵਲ ਤੇ ਇੱਕ ਫਜ਼ੀਹਤ ਜ਼ਰੂਰ ਹੋ ਜਾਂਦੀ ਹੈ ਕਿ ਸਰਕਾਰ ਉਹ ਨਹੀਂ ਨਹੀਂ ਕਰ ਪਾਈ ਜਿਹੜਾ ਐਲਾਨ ਸਵੇਰੇ ਕੀਤਾ ਸੀਗਾ ਕਿ ਦੋ ਵਜੇ ਤੱਕ ਅਫਸਰ ਨਾ ਆਏ ਤਾਂ ਉਹਨਾਂ ਤੇ ਕਾਰਵਾਈਆਂ ਕਰ ਦਾਂਗੇ।
ਜੀ।
ਹੁਣ ਸਰਕਾਰ ਮੀਟਿੰਗਾਂ ਵੀ ਕਰ ਰਹੀ ਆ, ਤਾਂ ਕੀ ਇਹ ਮੀਟਿੰਗਾਂ ਪਹਿਲਾਂ ਹੀ ਹੋ ਸਕਦੀਆਂ ਸੀ ਅਲਟੀਮੇਟਮ ਦਿੱਤੇ ਬਿਨਾਂ, ਜਾਂ ਫਿਰ ਪਹਿਲਾਂ ਹੀ ਕੋਈ ਹੱਲ ਕੱਢਿਆ ਜਾ ਸਕਦਾ ਸੀ? ਕਿਉਂਕਿ ਅੱਜ ਪਹਿਲਾ ਦਿਨ ਤਾਂ ਹੈ ਨਹੀਂ, ਅੱਜ ਤੀਸਰਾ ਦਿਨ ਹੈਗਾ। ਜਿਹੜੇ ਪੀਸੀਐਸ ਅਧਿਕਾਰੀ ਅੱਜ ਲਗਾਤਾਰ ਛੁੱਟੀ ਤੇ ਚੱਲ ਰਹੇ ਨੇ, ਤਾਂ ਹਰਕਤ ਕੋਈ ਹੋਈ ਆ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਹਰਕਤ ਕੋਈ ਨਾ ਕੋਈ ਹੋਈ ਆ।